ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਗੱਲ ਖਰੀ ਖਰੀ, ਜਿਸ ਦੇ ਵਿੱਚ ਚਰਚਾ ਕਰਾਂਗੇ ਤੋੜ ਮਰੋੜ ਦੀ ਰਾਜਨੀਤੀ ਦੀ ਤੇ ਉਹਨਾਂ ਵਰਕਰਾਂ ਦੀ ਜਿਨ੍ਹਾਂ ਨੇ ਪਾਰਟੀਆਂ ਦੀ ਮਜ਼ਬੂਤੀ ਦੇ ਲਈ ਦਿਨ ਰਾਤ ਇੱਕ ਕੀਤਾ, ਪਾਰਟੀਆਂ ਨੂੰ ਉਤਲੇ ਲੈਵਲ ਤੇ ਲੈ ਕੇ ਗਏ ਤੇ ਫਿਰ ਕਿਤੇ ਨਾ ਕਿਤੇ ਸੀਨੀਅਰ ਲੀਡਰਸ਼ਿਪ ਨੇ ਉਹਨਾਂ ਵਰਕਰਾਂ ਨੂੰ ਅੱਖੋਂ ਪਰੋਖੇ ਕਰ ਦਿੱਤਾ ਤੇ ਦੂਸਰੇ ਘਰੋਂ ਆਏ, ਜਾਣੀ ਕਿ ਗਵਾਂਢੀਆਂ ਦੇ ਘਰੋਂ ਆਏ ਨਿਆਣਿਆਂ ਨੂੰ ਖਿਡੌਣੇ ਦੇ ਦਿੱਤੇ। ਸੋ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਜਿਸ ਨੂੰ ਲੈ ਕੇ ਹਰ ਇੱਕ ਪਾਰਟੀ ਨੇ ਤਿਆਰੀ ਖਿੱਚੀ ਹੋਈ ਹੈ। ਆਗੂਆਂ ਵੱਲੋਂ ਪਾਰਟੀਆਂ ਬਦਲਣ ਦਾ ਦੌਰ ਵੀ ਲਗਾਤਾਰ ਜਾਰੀ ਹੈ, ਜਿਸ ਦੀ ਤਾਜ਼ੀ ਉਦਾਹਰਨ ਰਾਜਕੁਮਾਰ chabbewal. ਜੀ ਹਾਂ, ਉਹੀ ਰਾਜਕੁਮਾਰ chabbewal ਜਿਹੜੇ ਕਦੇ ਸਿਰ ਦੇ ਉੱਤੇ ਕਰਜ਼ੇ ਦੀ ਪੰਡ ਚੁੱਕ ਕੇ ਵਿਧਾਨ ਸਭਾ ਵਿੱਚ ਆਪ ਜਾਣੀ ਕਿ aam admi party ਦਾ ਵਿਰੋਧ ਕਰਦੇ ਨਜ਼ਰ ਆਉਂਦੇ ਸਨ। ਸਵਾਲ ਕੀਤੇ ਨੇਤਾਵਾਂ ਨੇ, ਪੱਤਰਕਾਰਾਂ ਨੇ ਕਿ ਕੀ ਉਹ ਹਜ਼ਾਰਾਂ ਕਰੋੜਾਂ ਦਾ ਕਰਜ਼ਾ ਖਤਮ ਹੋ ਗਿਆ? ਕੀ ਉਹ ਸੰਗਲ ਜਿਹੜਾ aam admi party ਦੇ ਲੀਡਰਾਂ ਨੂੰ chabbewal ਸਾਹਿਬ ਦੇਣ ਪਹੁੰਚੇ ਸਨ, ਉਹ ਹੁਣ ਖੁਦ ਪਾ ਲਿਆ? ਤਾਂ ਇਸ ਦਾ ਜਵਾਬ ਦਿੰਦਿਆਂ chabbewal ਸਾਹਿਬ ਪਹਿਲਾਂ ਤਾਂ ਥੋੜੇ ਤਤਲਾਉਂਦੇ ਵੀ ਨਜ਼ਰ ਆਏ ਤੇ ਮੀਤ ਹੇਅਰ ਵੀ ਥੋੜੀ ਨੀਵੀਂ ਪਾ ਕੇ ਹੱਸੇ। ਸੋ chabbewal ਜੀ ਨੇ ਕਿਹਾ ਕਿ ਬੇਸ਼ੱਕ ਕਰਜ਼ਾ ਚੁੱਕਿਆ, ਉਹ ਪੰਜਾਬ ਦੇ ਵਿਕਾਸ ਦੇ ਲਈ ਹੀ ਚੁੱਕਿਆ ਸੀ। ਨਾਲ ਹੀ chabbewal ਸਾਹਿਬ ਨੇ ਕਿਹਾ ਕਿ ਇੱਕ ਵਿਰੋਧੀ ਧਿਰ ਦੇ ਵਿੱਚ ਹੁੰਦਿਆਂ ਇਹ ਇੱਕ ਸਿੰਬੋਲਿਜ਼ਮ ਹੁੰਦਾ ਹੈ ਜੀ, ਅਸੀਂ ਵਿਰੋਧ ਕਰਨਾ ਹੁੰਦਾ ਹੈ ਜੀ, ਅਸੀਂ ਇਸ ਤਰੀਕੇ ਨਾਲ ਵਿਰੋਧ ਕਰਦੇ ਹਾਂ, ਪਰ ਹੁਣ ਜਿਵੇਂ ਅਸੀਂ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਹਾਂ ਤੇ ਸਾਨੂੰ ਪਤਾ ਲੱਗਾ ਕਿ ਉਹ ਪੰਜਾਬ ਦੇ ਵਿਕਾਸ ਲਈ ਹੀ ਕਰਜ਼ਾ ਚੁੱਕਿਆ ਗਿਆ ਸੀ। ਇਸ ਬਾਰੇ ਵਿੱਤ ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਸੀ। ਹੁਣ ਕਾਂਗਰਸ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਰਹਿਣ ਵਾਲੇ chabbewal ਜੀ ਦਾ ਆਪ ਦੇ ਵਿੱਚ ਜਾਣਾ ਬਾਕੀ ਕਾਂਗਰਸੀਆਂ ਲਈ ਮੁੱਛ ਦਾ ਸਵਾਲ ਵਾਲੀ ਗੱਲ ਬਣ ਗਈ, ਕਿਉਂਕਿ ਪਿੱਛੇ ਜਿਹੇ ਮੁੱਖ ਮੰਤਰੀ ਮਾਨ ਸਾਹਿਬ ਨੇ ਇੱਕ ਯਾਰ ਮੇਰਾ ਤਿਤਲੀਆਂ ਵਰਗਾ ਗੱਲ ਕਹੀ ਸੀ। ਜਿਹੜੀ ਗੱਲ ਕਹੀ ਤਾਂ ਭਾਵੇਂ Sukhpal Singh Khaira ਨੂੰ ਸੀ, ਪਰ ਉਹ ਗੱਲ ਢੁਕੀ ਖੁਦ ਆਪ ਤੇ। Sukhpal Singh Khaira ਨੇ ਤਿਤਲੀਆਂ ਵਾਲੀ ਗੱਲ ਦਾ ਜਵਾਬ ਬਹੁਤ ਬਰੀਕੀ ਨਾਲ ਦਿੱਤਾ, ਕੱਲੇ-ਕੱਲੇ ਉਸ ਵਿਅਕਤੀ ਦਾ ਨਾਮ ਗਿਣਵਾ ਦਿੱਤਾ ਜਿਸ ਦਾ ਪੱਲਾ ਫੜ ਕੇ ਮੁੱਖ ਮੰਤਰੀ ਮਾਨ ਜੀ ਨੇ ਸਿਆਸਤ ਦੀ ਪੌੜੀ ਚੜ੍ਹੀ ਤੇ ਅੱਜ chabbewal ਹੋਣਾਂ ਦੇ ਆਪ 'ਚ ਜਾਣ ਤੇ ਇੱਕ ਵਾਰ ਫਿਰ Sukhpal Singh Khaira ਨੇ ਲਾਈਵ ਹੋ ਕੇ ਮੁੱਖ ਮੰਤਰੀ ਮਾਨ ਨੂੰ ਉਹਨਾਂ ਦੀਆਂ ਕਹੀਆਂ ਗੱਲਾਂ ਯਾਦ ਕਰਵਾ ਦਿੱਤੀਆਂ। ਸਿਰਫ Sukhpal Singh Khaira ਨਹੀਂ, ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਇਸ ਮਾਮਲੇ ਤੇ ਤਿਤਲੀਆਂ ਵਾਲਾ ਗਾਣਾ ਲਗਾ ਕੇ ਆਪ ਸਰਕਾਰ ਤੇ ਤੰਜ ਕੱਸਿਆ ਤੇ ਨਾਲੇ ਲਿਖਿਆ ਕਿ ਕਦੀ ਡਾਲ ਡਾਲ ਕਦੇ ਪਾਤ ਪਾਤ, ਤਿਤਲੀ ਬਣ ਉੱਡ ਚੱਲਿਆ ਜ਼ਮੀਰ ਤੇ ਈਮਾਨ। ਇਹ ਇਕੱਲੇ chabbewal ਸਾਹਿਬ ਦੀ ਗੱਲ ਨਹੀਂ, ਇਹ ਉਹਨਾਂ ਸਾਰੇ ਨੇਤਾਵਾਂ ਦੀ ਗੱਲ ਹੈ ਜਿਹੜੇ ਕਾਂਗਰਸ ਛੱਡ ਕੇ ਆਪ ਚ ਆਏ, ਚਾਹੇ Sushil Kumar Rinku ਹੋਣ ਜਾਂ ਫਿਰ ਗੁਰਪ੍ਰੀਤ ਸਿੰਘ ਜੀਪੀ। ਵੱਡੀ ਗੱਲ ਤਾਂ ਇਹ ਹੈ ਕਿ ਜਿਹੜੇ ਇਹ ਲੀਡਰ ਕਾਂਗਰਸ ਛੱਡ ਕੇ ਜਾਂ ਆਪਣੀ ਕੋਈ ਵੀ ਪਾਰਟੀ ਛੱਡ ਕੇ ਆਪ ਦੇ ਵਿੱਚ ਆਏ, ਉਹਨਾਂ ਲੋਕਾਂ ਨੂੰ ਉਹਨਾਂ ਜਿਹੜੇ ਨੇਤਾਵਾਂ ਨੂੰ ਲੋਕ ਸਭਾ ਸੀਟਾਂ ਦੇ ਨਾਲ ਨਵਾਜਿਆ ਗਿਆ ਤੇ ਪਿੱਛੇ ਰਹਿ ਗਏ ਉਹ ਵਰਕਰ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕੀਤਾ। ਇਸ ਗੱਲ ਤੇ Sukhpal Singh Khaira ਨੇ ਵੀ ਆਪ ਸਰਕਾਰ ਨੂੰ ਘੇਰਿਆ ਕਿ ਉਹ ਲੋਕ ਜੋ ਵਿਦੇਸ਼ਾਂ ਵਿੱਚੋਂ ਆ ਕੇ ਪਾਰਟੀ ਦੀ ਸੇਵਾ ਕਰ ਰਹੇ ਹਨ, ਜਿਨ੍ਹਾਂ ਨੇ ਆਪਣੇ ਕੰਮ ਕਾਜ ਛੱਡ ਕੇ ਪਾਰਟੀ ਦੀ ਸੇਵਾ ਕੀਤੀ, ਆਪ ਸਰਕਾਰ ਨੇ ਉਹਨਾਂ ਲੋਕਾਂ ਨੂੰ ਪਿੱਠ ਵਿਖਾਈ ਤੇ ਤਿਤਲੀ ਬਣ ਕੇ, ਮੁਆਫ ਕਰਨਾ, ਦੂਸਰੀ ਪਾਰਟੀ ਤੋਂ ਆਪ 'ਚ ਆਇਆਂ ਨੂੰ ਸੀਟਾਂ ਨਾਲ ਨਿਵਾਜ਼ ਦਿੱਤਾ। ਹੁਣ ਹੋ ਸਕਦਾ ਹੈ ਕਿ ਸਿੱਧੇ ਜਾਂ ਅਸਿੱਧੇ ਤੌਰ ਤੇ Sukhpal Singh Khaira ਨੇ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਵੀ ਕੀਤੀ ਹੋਵੇ, ਪਰ ਕੁੰਵਰ ਵਿਜੇ ਪ੍ਰਤਾਪ ਨੇ ਤਾਂ ਇੱਕੋ ਹੀ ਆਵਾਜ਼ ਬੁਲੰਦ ਕੀਤੀ ਹੋਈ ਹੈ ਤੇ ਉਹ ਹੈ ਬੇਅਦਬੀਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ, ਜਿਸ ਬਾਰੇ ਮਾਨ ਸਰਕਾਰ ਨੇ ਗਰੰਟੀਆਂ ਵੀ ਚੁੱਕੀਆਂ ਸਨ। ਵਿਜੇ ਪ੍ਰਤਾਪ ਸਾਹਿਬ ਪਰਦੇ ਚੁੱਕੇ ਨੇ, ਉਹਨਾਂ ਨੂੰ ਸੀਟ ਨਾਲ ਕਿਉਂ ਨਿਵਾਜਣਾ? ਚਲੋ ਵਿਜੇ ਪ੍ਰਤਾਪ ਜੀ ਨਾਲ ਕੋਈ ਹੋ ਸਕਦਾ ਥੋੜਾ ਬਹੁਤ ਮਤਭੇਦ ਹੋਵੇ, ਪਰ ਹੋਰ ਵੀ ਅਜਿਹੇ ਬਹੁਤ ਵਰਕਰ ਹਨ ਜਿਨ੍ਹਾਂ ਦਿਨ ਰਾਤ ਇੱਕ ਕੀਤਾ ਸੀ। ਉਹਨਾਂ ਨੂੰ ਅੱਖੋਂ ਪਰੋਖੇ ਕਰਕੇ, ਅਣਗੌਲਿਆਂ ਕਰਕੇ ਦੂਜੇ ਵਿਹੜੇ ਤੋਂ ਆਇਆਂ ਨੂੰ ਸੀਟਾਂ ਵਾਲੇ ਤੋਹਫੇ ਦੇਣਾ ਕਿਤੇ ਨਾ ਕਿਤੇ ਮਿਹਨਤੀ ਵਰਕਰਾਂ ਦੇ ਮਨੋਬਲ ਨੂੰ ਜ਼ਰੂਰ ਢਾਹ ਲਗਾਵੇਗਾ ਤੇ ਇਸ ਦਾ ਖਮਿਆਜਾ ਹੋ ਸਕਦਾ aam admi party ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਭੁਗਤਣਾ ਪਵੇ। ਦਾਅਵਾ ਤਾਂ ਤੇਰਾਂ ਦਾ ਹੈ, ਪਰ ਡਾਕਟਰ ਵੇਰਕਾ ਨੇ ਅਲੱਗ ਹੀ ਭਵਿੱਖਬਾਣੀ ਕਰ ਦਿੱਤੀ ਹੈ।
ਆਪਣਾ ਕੋਈ ਉਮੀਦਵਾਰ ਇਹਨਾਂ ਕੋਲ ਬਚਿਆ ਨਹੀਂ। Bhagwant Mann ਜੀ, ਅੱਜ ਇਹ ਵੀ ਡਿਕਲੇਅਰ ਕਰ ਦਿਓ ਕਿ ਤੁਸੀਂ ਸਾਰੇ ਮੰਤਰੀ ਆਪਣੇ ਚਾਹੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਖੜੇ ਕਰ ਲਓ, ਸਾਰੀਆਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਹੋਣੀਆਂ।